ਕੀ ਹਾਲ ਚਾਲ ਮਿੱਤਰੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਲੈ ਕੇ ਆਏ ਸੇਲ ਤੇ ਤਿੰਨ tractor, ਇੱਕ swift ਕਾਰ ਤੇ ਦੋ ਟਰਾਲੇ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। ਪਹਿਲਾ tractor ਆ ਗਿਆ ਮਿੱਤਰੋ ਸੋਨਾਲੀਕਾ DI 60, 2003 model ਆ, ਪੰਜਾਬ ਨੰਬਰ ਆ, ਸਾਰਾ tractor ਓਰੀਜਨਲ ਆ। 50% ਟਾਇਰਾਂ ਦੀ ਕੰਡੀਸ਼ਨ ਆ, ਇੰਜਨ ਗੇਅਰ ਦਾ tractor ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਗੱਲ ਕਰੀਏ ਡਿਮਾਂਡ ਦੀ, tractor ਦੀ ਡਿਮਾਂਡ ਰੱਖੀ 1,85,000 ਰੁਪਇਆ ਡਿਮਾਂਡ ਰੱਖੀ ਆ। ਏਰੀਆ ਬਰਨਾਲਾ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ 'ਤੇ ਤੁਸੀਂ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਸੋਨਾਲੀਕਾ 60 DI Punjab number tractor ਖਰੀਦ ਸਕਦੇ ਹੋ। ਅੱਗੇ ਆ ਗਈ ਮਿੱਤਰੋ VDI Swift, VDI 2014 model ਆ, HR number, Haryana number ਆ, ਦੂਜੇ ਨਾਂ, 92,000 ਕਿਲੋਮੀਟਰ ਚੱਲੀ ਹੋਈ ਆ, 70% ਟਾਇਰਾਂ ਦੀ ਕੰਡੀਸ਼ਨ ਆ, ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ ਗੱਡੀ 3,25,000 ਰੁਪਏ ਡਿਮਾਂਡ ਰੱਖੀ ਆ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਗੱਡੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ VDI Swift car 2014 model ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਦੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਅੱਗੇ ਆ ਗਿਆ ਸੋਨਾਲੀਕਾ DI 60, 2002 model ਆ, PB number ਆ, ਪੰਜਾਬ ਨੰਬਰ ਆ, ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਤੇ ਚਾਰੇ ਟਾਇਰਾਂ ਚੌਕੜਾ ਨਵਾਂ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਚਾਰੇ ਟਾਇਰ ਨਵੇਂ ਆ। ਇੰਜਨ ਗੇਅਰ ਲੈਫਟ tractor ਬਿਲਕੁਲ ਓਕੇ, ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਉਹਨਾਂ ਨੇ 2,45,000 ਰੁਪਏ ਡਿਮਾਂਡ ਰੱਖੀ ਹੈ। ਏਰੀਆ ਬਰਨਾਲਾ, ਪਿੰਡ ਭਦੌੜ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਇਹ ਨੰਬਰ ਤੇ ਤੁਸੀਂ ਕੰਟੈਕਟ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ ਉਹ ਸੋਨਾਲੀਕਾ 60 DI ਖਰੀਦ ਸਕਦੇ ਹੋ। ਅੱਗੇ ਆ ਗਿਆ ਮਿੱਤਰੋ HMT 911, 1998 model ਆ, PB number ਆ, 1998 ਮਾਡਲ ਆ, ਪੰਜਾਬ ਦਾ ਨੰਬਰ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ, ਸਾਰਾ tractor ਓਰੀਜਨਲ ਆ, ਇੰਜਨ ਗੇਅਰ ਲੈਵਲ tractor ਬਿਲਕੁਲ ਓਕੇ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 1,60,000 ਰੁਪਈਆ ਡਿਮਾਂਡ ਰੱਖੀ ਆ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਨੰਬਰ 'ਤੇ ਤੁਸੀਂ ਕਾਲ ਕਰਕੇ tractor ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ HMT 911, 1998 model, Punjab number, ਸਾਰਾ ਓਰੀਜਨਲ tractor ਖਰੀਦ ਸਕਦੇ ਹੋ। ਅੱਗੇ ਆ ਗਿਆ ਟਰਾਲਾ, 11 ਫੁੱਟ ਲੰਬਾਈ ਹੈ, 6.25 ਫੁੱਟ ਚੌੜਾਈ ਹੈ ਟਰਾਲੇ ਦੀ, 25 ਟਨ 3 ਸਟੇਜ ਦਾ ਜੈਕ ਲੱਗਿਆ ਹੋਇਆ। ਬਾਕੀ ਰੰਗ ਪੇਂਟ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। 10 ਇੰਚੀ ਗਾਡਰ ਆ, 10 ਨਟੀਆਂ ਹੱਬਾਂ, 10 ਇੰਚੀ ਗਾਡਰ, 10 ਨਟੀਆਂ ਹੱਬਾਂ, ਬਾਡੀ ਲਾਈਨ ਦਾ ਸਾਰਾ ਟਰਾਲਾ ਸਾਫ ਸੁਥਰਾ ਬੇਦਾਗ ਆ। ਬਾਕੀ ਫਰਸ਼ ਵਗੈਰਾ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਤੇ ਪੱਤੀ ਵਾਲਾ ਜਾਲੀ ਵਾਲਾ ਬੈੱਡ ਲੱਗਿਆ ਹੋਇਆ। ਤੇ ਗੱਲ ਕਰੀਏ ਟਰਾਲੇ ਡਿਮਾਂਡ ਦੀ, ਡਿਮਾਂਡ ਰੱਖੀ ਵੀਰਾਂ ਨੇ 1,55,000 ਰੁਪਈਆ ਡਿਮਾਂਡ ਰੱਖੀ ਆ। ਏਰੀਆ ਫਰੀਦਕੋਟ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਇਹ ਨੰਬਰ 'ਤੇ ਤੁਸੀਂ ਕਾਲ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ 11 6.25 ਦਾ ਟਰਾਲਾ ਖਰੀਦ ਸਕਦੇ ਹੋ।
ਅੱਗੇ ਫਿਰ ਆ ਗਿਆ ਟਰਾਲਾ, 12 ਫੁੱਟ ਲੰਬਾਈ ਆ, 6.25 ਫੁੱਟ ਚੌੜਾਈ ਆ, ਰੰਗ ਪੇਂਟ ਟਰਾਲਾ ਫੁੱਲ ਸੋਹਣਾ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। 25 ਟਨ 3 ਸਟੇਜ ਦਾ ਜੈਕ ਲੱਗਿਆ ਹੋਇਆ, 10 ਇੰਚੀ ਚਾਸੀ ਆ, 10 ਨੱਟੀਆਂ ਹੱਬਾਂ, 10 ਇੰਚੀ ਚਾਸੀ, 10 ਨੱਟੀਆਂ ਹੱਬਾਂ। ਬਾਡੀ ਲਾਈਨ ਦਾ ਸਾਰਾ ਟਰਾਲਾ ਸਾਫ ਸੁਥਰਾ ਬੇਦਾਗ ਆ। ਵਾੜ ਵਗੈਰਾ, ਫਰਸ਼ ਵਗੈਰਾ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਸਾਰਾ ਟਰਾਲਾ ਸਾਫ ਸੁਥਰਾ ਬੇਦਾਗ ਆ। ਤੇ ਗੱਲ ਕਰੀਏ ਡਿਮਾਂਡ ਦੀ, ਡਿਮਾਂਡ ਰੱਖੀ ਵੀਰੇ ਟਰਾਲੇ ਦੀ 1,68,000 ਰੁਪਏ ਡਿਮਾਂਡ ਰੱਖੀ ਆ। ਬਾਕੀ ਕੰਟੈਕਟ ਨੰਬਰ ਚੱਲਦਾ ਸਕਰੀਨ ਤੇ, ਇਹ ਨੰਬਰ ਤੇ ਤੁਸੀਂ ਕਾਲ ਕਰਕੇ ਟਰਾਲੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਤੇ 12 6.25 ਦਾ ਟਰਾਲਾ ਖਰੀਦ ਸਕਦੇ ਹੋ। ਬਾਕੀ ਜਿਹੜੀ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ ਸਾਰੇ ਟਰਾਲੇ ਦੀ। ਚਲੋ ਫਿਰ ਮਿਲਦੇ ਹਾਂ ਅੱਗੇ ਮਿੱਤਰੋ ਇੱਕ ਨੈਕਸਟ ਵੀਡੀਓ ਵਿੱਚ।